ਦੋਸਤੋ, ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਉੱਤੇ ਇਸ ਵਕਤ ਅਸੀਂ ਮੌਜੂਦ ਹਾਂ, ਤਾਂ ਹਾਲ ਜਾਣਦੇ ਹਾਂ, ਕਿਉਂਕਿ ਅੱਜ ਬਹੁਤ ਸਾਰੀਆਂ ਟ੍ਰੇਨਾਂ ਨਹੀਂ ਜਾਣਗੀਆਂ, ਦੇਰੀ ਨਾਲ ਹੋਣਗੀਆਂ। ਲੋਕਾਂ ਦੀਆਂ ਪਰੇਸ਼ਾਨੀਆਂ ਕਿਤੇ ਨਾ ਕਿਤੇ ਅੱਜ ਵਧਦੀਆਂ ਹੋਈਆਂ ਜ਼ਰੂਰ ਨਜ਼ਰ ਆਉਣਗੀਆਂ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਰੇਲਵੇ ਟਰੈਕਾਂ ਦੇ ਉੱਤੇ ਕਿਸਾਨ ਅੰਦੋਲਨ ਕਰਨਗੇ, ਬਹਿਣਗੇ, ਉੱਥੇ ਪ੍ਰੋਟੈਸਟ ਕਰਨਗੇ, ਜਿਸ ਵਜ੍ਹਾ ਕਰਕੇ ਇਹ ਸਾਰੀਆਂ ਟ੍ਰੇਨਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਰੱਦ ਕਰ ਦਿੱਤੀਆਂ ਗਈਆਂ। ਕੁਝ ਲੋਕ ਪਰੇਸ਼ਾਨ ਜ਼ਰੂਰ ਹੁੰਦੇ ਪਏ ਨੇ, ਗੱਲਬਾਤ ਸਾਂਝੀ ਕਰਦੇ ਹਾਂ। ਵੀਰ ਜੀ, ਕਿੱਥੋਂ ਆਏ, ਕੀ ਨਾਮ ਤੁਹਾਡਾ?
ਅਸੀਂ ਆਏ ਜੀ ਲੁਧਿਆਣੇ ਤੋਂ ਆਏ ਹਾਂ।
ਜਾਣਾ ਸੀ ਤੁਸੀਂ ਲੁਧਿਆਣੇ ਚੱਲੇ ਹੋ?
ਹਾਂਜੀ, ਲੁਧਿਆਣੇ ਵਾਪਸੀ ਜਾਣਾ।
ਤੇ ਕੀ ਕਹਿੰਦੇ ਪਏ ਤੁਹਾਨੂੰ?
ਉਹ ਕਹਿੰਦੇ 4 ਵਜੇ ਤੋਂ ਬਾਅਦ ਮਿਲਣੀ ਆ।
4 ਤੋਂ ਬਾਅਦ ਮਿਲਣੀ ਹੈ।
ਹਾਂਜੀ।
ਹੁਣ ਕੀ ਆਪਾਂ ਤਿਆਰ ਕਰਨ ਜਾਣੇ, ਕਿਸ ਤਰ੍ਹਾਂ ਜਾਵਾਂਗੇ ਹੁਣ?
ਬੱਸ ਸਟੈਂਡ ਜਾਵਾਂਗੇ, ਫਿਰ ਖੱਜਲ ਖਰਾਬ ਹੋਣਾ ਪੈਣਾ।
ਪਰੇਸ਼ਾਨੀ ਹੋਏਗੀ।
ਹਾਂਜੀ, ਪਰੇਸ਼ਾਨੀ ਤਾਂ ਝੱਲਣੀ ਪੈਣੀ ਜੀ।
ਆ ਦੇਖੋ, ਆ ਬਜ਼ੁਰਗ ਮਾਤਾ ਜੀ, ਬਜ਼ੁਰਗ ਬਾਪੂ ਜੀ ਨੇ। ਬਾਪੂ ਜੀ, ਤੰਗੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਇੱਕਦਮ ਹੀ?
ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ, ਤੰਗੀ ਬਹੁਤ।
ਹਾਂ, ਹੋਰ ਜਦੋਂ ਹੀ ਬੰਦ ਹੁੰਦਾ ਤਾਂ ਤੰਗੀ ਤਾਂ ਹੋਣੀ ਆ ਕਾਕਾ, ਤੰਗੀ ਤਾਂ ਹੋਣੀ ਆ ਜਦੋਂ ਹੁਣ ਇੱਕਦਮ ਹੀ ਆਰਡਰ ਕਰ ਦਿੰਦੇ ਆ। ਉਹ ਸਵਾਰੀਆਂ ਦਾ ਥੋੜ੍ਹਾ ਦੇਖਦੇ ਆ ਵੀ ਮੁਸਾਫਰ ਵੀ ਖਰਾਬ ਹੁੰਦੇ ਆ ਜਿਹੜੇ।
ਕੀ ਕਹਿੰਦੇ ਤੁਹਾਨੂੰ ਹੁਣ?
ਨਹੀਂ, ਕਹਿੰਦੇ ਗੱਡੀ ਹਜੇ 4 ਵਜੇ ਚੱਲਣੀ, 4 ਵਜੇ ਵੀ ਜਾਵੇ ਕਿ ਨਾ ਜਾਵੇ ਕੀ ਪਤਾ ਹੁਣ।
ਬਾਕੀ ਹੁਣ ਕਿਤੇ ਕਿੱਥੇ ਚੱਲੇ ਜੀ ਹੁਣ?
ਹੁਣ ਅਸੀਂ ਬੱਸ ਤੇ ਜਾਵਾਂਗੇ।
ਬੱਸ ਤੇ ਚੱਲੇ ਬਾਪੂ ਜੀ?
ਬੱਸਾਂ ਵੀ ਬੰਦ ਹੋ ਜਾਣੀਆਂ ਕਹਿੰਦੇ ਕੱਲ੍ਹ ਨੂੰ।
ਹਾਂ, ਤੇ ਫਿਰ ਕਿਸ ਤਰ੍ਹਾਂ ਆਵਾਜਾਈ ਕਰਾਂਗੇ?
ਤੇ ਉਹੀ ਤਾਂ ਹੁਣ ਕਿਆ ਕਰਨਾ ਅਸੀਂ ਭਰਾਵਾ।
ਤਾਂ ਬਿਲਕੁਲ ਸਹੀ ਗੱਲ ਹੈ ਕਿ ਕਿਆ ਕਰਾਂਗੇ, ਕਿਸ ਤਰੀਕੇ ਦੇ ਨਾਲ ਅਸੀਂ ਚੱਲਾਂਗੇ। ਬਿਲਕੁਲ ਬਿਲਕੁਲ। ਭਾਜੀ, ਕਿੰਨੇ ਕੁ ਲੋਕ ਖੱਜਲ ਖੁਆਰ ਹੁੰਦੇ ਪਏ ਨੇ?
ਇਹ ਬਥੇਰੇ ਹੁੰਦੇ ਆ।
ਆਂਦੇ ਲੋਕ ਇਸੇ ਤਰ੍ਹਾਂ ਬਜ਼ੁਰਗ ਨੇ, ਹੈਂ?
ਆਉਂਦੇ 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 ਜਾਂਦੇ ਵਿਚਾਰੇ, ਜਦੋਂ ਕਹਿੰਦੇ ਵੀ ਗੱਡੀਆਂ ਬੰਦ ਆ ਕੇ ਪਤਾ ਲੱਗਦਾ ਫਿਰ।
ਹਾਂ, ਇੱਥੋਂ ਵਾਪਸ ਜਾਣਾ ਪਏ ਫਿਰ ਜ਼ਿਆਦਾ ਤੰਗੀ ਹੁੰਦੀ ਹੈ ਨਾ ਜੀ ਯਕਦਮ।
ਹਾਂ, ਬਹੁਤ ਤੰਗੀ, ਬਹੁਤ ਤੰਗੀ, ਬਹੁਤ ਤੰਗੀ। ਦੂਰ ਦੂਰੋਂ ਆਉਂਦੇ ਆ, ਕਿਹੜੇ ਨੇੜੇ ਆਏ ਨਹੀਂ।
ਬਿਲਕੁਲ ਸਹੀ ਗੱਲ ਆ, ਬਿਲਕੁਲ ਸਹੀ ਆ। ਵੀਰ ਜੀ ਹੁਣੇ ਇੱਥੇ ਖੜੇ ਨੇ ਤੇ ਕਹਿ ਰਹੇ ਨੇ ਕਿ ਬਹੁਤ ਤੰਗੀ ਹੁੰਦੀ ਪਈ ਹੈ ਲੋਕਾਂ ਨੂੰ। ਰੇਲਵੇ ਸਟੇਸ਼ਨ ਤੇ ਅਸੀਂ ਬਾਹਰ ਮੌਜੂਦ ਹਾਂ। ਆਪਾਂ ਕਿੱਥੇ ਜਾਣਾ ਭਾਜੀ, ਜਾਣਾ ਕਿਤੇ ਜਾਂ ਇੱਥੇ? ਅੱਛਾ, ਰੈਸਟੋਰੈਂਟ। ਅੱਛਾ, ਲੋਕ ਆਉਂਦੇ ਹੋਣਗੇ ਤੁਹਾਡੇ ਕੋਲ ਤੇ ਕਹਿੰਦੇ ਹੋਣੇ ਕਿ ਦਿੱਕਤ ਹੋ ਰਹੀ ਆ।
नहीं, अभी बहुत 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 खाली चल रहा है हमारा रेस्टोरेंट सर।
ਖਾਲੀ ਆ,
बहुत बहुत हालत ख़राब चल रही है सर, बहुत।
ਖਾਲੀ ਪਿਆ ਬਿਲਕੁਲ।
जी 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 जी, बिल्कुल।
ਅੱਗੇ ਆ ਇੱਕ ਵਾਰ ਰੈਸਟੋਰੈਂਟ ਵੀ ਦਿਖਾ ਦਿਓ ਅੰਦਰੋਂ, ਅੱਜ ਰੇਲਵੇ ਸਟੇਸ਼ਨ ਦੇ ਅੰਦਰ ਹੀ ਆ। ਆਜੋ ਇੱਕ ਵਾਰ ਅੰਦਰ ਦਿਖਾਣੇ ਕਿ ਬਿਲਕੁਲ ਖਾਲੀ ਪਿਆ ਰੈਸਟੋਰੈਂਟ, ਬਿਲਕੁਲ ਖਾਲੀ ਹੈ। ਇਸ ਕਰਕੇ ਖਾਲੀ ਹੈ ਕਿ ਕੋਈ ਇੱਕਾ ਦੁੱਕਾ ਲੋਕ ਇੱਥੇ ਪਹੁੰਚਦੇ ਪਏ ਨੇ ਤੇ ਸ਼ਾਇਦ ਉਹਨਾਂ ਨੂੰ ਕੁਝ ਇੱਥੇ ਪਤਾ ਵਾ, ਬੜੇ ਜਿਹੜੇ ਵਾਪਸ ਹੋ ਗਏ ਨੇ। ਆ ਦੇਖੋ, ਕੁਰਸੀਆਂ ਖਾਲੀ ਨੇ, ਸਾਰੀਆਂ ਕੁਰਸੀਆਂ ਇੱਧਰ ਖਾਲੀ ਨੇ। ਇੱਧਰ ਦੇਖੋ, ਕੁਰਸੀਆਂ ਸਾਰੀਆਂ ਖਾਲੀ ਨੇ, ਯਾਨੀ ਕਿ ਹਰ ਪਾਸੇ ਕਿਤੇ ਨਾ ਕਿਤੇ ਖਾਲੀ ਰੈਸਟੋਰੈਂਟ ਨਜ਼ਰ ਆ ਰਿਹਾ। ਦਿੱਕਤ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਜ਼ਰੂਰ ਕਰਨਾ ਪੈ ਰਿਹਾ। ਗੱਡੀਆਂ ਜਿਹੜੀਆਂ ਨੇ ਉਹ ਲੇਟ ਨੇ। ਰੇਲਵੇ ਸਟੇਸ਼ਨ ਦੇ ਅੰਦਰ ਅਸੀਂ ਚੱਲਦੇ ਹਾਂ, ਉੱਥੇ ਜਾ ਕੇ ਜਾਣਦੇ ਹਾਂ। ਦੇਖੋ, ਕੁਝ ਲੋਕ ਇੱਥੇ ਜ਼ਰੂਰ ਮੌਜੂਦ ਨੇ। ਦੇਖੋ, ਇਹ ਵੀਰ ਆ ਰਹੇ ਨੇ। ਦੇਖੋ, ਚੱਲਿਆ ਵੀ ਨਹੀਂ ਜਾ ਰਿਹਾ, ਸ਼ਾਇਦ ਲੱਤ ਇਹਨਾਂ ਦੀ ਫ੍ਰੈਕਚਰ ਹੈਗੀ ਆ। ਵੀਰ ਜੀ, ਕਿੱਥੋਂ ਆਣਾ ਤੇ ਕਿੱਥੇ ਚੱਲੇ ਜੇ?
ਵੀਰ ਜੀ, ਜੈਪੁਰ ਤੋਂ ਆ ਰਹੇ ਹਾਂ ਜੀ।
ਤੇ ਹੁਣ ਕਿੱਥੇ?
ਹੁਣ ਇਹ ਏਅਰਪੋਰਟ ਜਾਣਾ ਅੰਮ੍ਰਿਤਸਰ।
ਏਅਰਪੋਰਟ ਕਿੱਥੇ ਜਾਂਦੇ?
ਏਅਰਪੋਰਟ ਉੱਥੇ ਘਰ ਹੈ ਆਪਣਾ।
ਅੱਛਾ, ਘਰ ਉੱਥੇ ਆ।
ਹਾਂਜੀ।
ਅੱਛਾ, ਤੇ ਪਤਾ ਲੱਗਾ ਗੱਡੀਆਂ ਬੰਦ ਵਾ?
ਨਹੀਂ, ਆਪਾਂ ਤੇ ਆ ਗਏ।
ਤੁਸੀਂ ਆ ਗਏ ਹਨਾ, ਜਾਣ ਵਾਸਤੇ ਬੰਦ ਵਾ ਹਨਾ, ਜਾਣ ਵਾਸਤੇ ਬਿਲਕੁਲ।
ਹਾਂਜੀ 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 ਹਾਂਜੀ, ਜਾਣ ਵਾਸਤੇ।
ਹੁਣ ਜਿਹੜੀਆਂ ਹੁਣ ਗਾਂਹ ਜਾਣੀਆਂ ਨੇ ਉਹ ਬੰਦ ਵਾ, 4 ਵਜੇ ਤੱਕ ਦੱਸਿਆ ਜਾ ਰਿਹਾ ਕਿ ਪੂਰੀਆਂ ਗੱਡੀਆਂ ਜਿਹੜੀਆਂ ਨੇ ਉਹ ਬੰਦ ਰਹਿਣਗੀਆਂ। ਫਿਲਹਾਲ ਦੀ ਘੜੀ ਹੈ ਤਸਵੀਰ ਦੇਖ ਸਕਦੇ ਹੋ ਕਿ ਰੇਲਵੇ ਸਟੇਸ਼ਨ ਬਿਲਕੁਲ ਖਾਲੀ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਕਿੱਥੋਂ ਆਏ ਹੋ?
ਸਤਿ ਸ੍ਰੀ ਅਕਾਲ। ਅੰਮ੍ਰਿਤਸਰ ਤੋਂ।
ਅੰਮ੍ਰਿਤਸਰ। ਜਾਣਾ ਕਿਤੇ ਜਾਂ ਕੀ ਕਿੱਥੇ ਜਾਣਾ?
ਨਹੀਂ, ਜਾਣਾ ਹੈਗਾ। ਜਾਣਾ ਜੈਪੁਰ ਕੀ ਤਰਫ ਹੈ।
ਗੱਡੀ ਮਿਲ ਗਈ?
ਨਹੀਂ, ਆ ਗੱਡੀ ਆ ਗਈ।
ਤਾਂ ਬਿਲਕੁਲ ਇੱਥੇ ਲੱਗਣੀ ਹੈ ਗੱਡੀ, ਆ ਦੇਖ ਸਕਦੇ ਹੋ ਇੱਕ ਵਾਰੀ। ਤੇ ਚੱਲੇਗੀ ਕਦੋਂ ਇਹਦਾ ਨਹੀਂ ਕੋਈ ਪਤਾ, ਕਦੋਂ ਚੱਲਣੀ ਹੈ ਕਦੋਂ ਨਹੀਂ ਚੱਲਣੀ। ਕੰਟੀਨਾਂ ਖਾਲੀ ਨੇ, ਰੇਲਵੇ ਸਟੇਸ਼ਨ ਬਿਲਕੁਲ ਖਾਲੀ ਪਿਆ ਹੈ। ਲੋਕ ਇੱਕਾ ਦੁੱਕਾ ਲੋਕ ਇੱਥੇ ਹੈਗੇ ਨੇ ਜਿਹੜੇ ਇੰਤਜ਼ਾਰ ਕਰਦੇ ਪਏ ਨੇ ਕਿ ਕਦੋਂ ਗੱਡੀ ਇੱਥੇ ਪਹੁੰਚੇਗੀ, ਕਿਉਂਕਿ ਇਹ ਪਹਿਲਾਂ ਹੀ ਸਵੇਰ ਤੋਂ ਹੀ ਕਹਿ ਦਿੱਤਾ ਗਿਆ ਕਿ ਇੱਥੇ ਹੁਣ ਕੋਈ ਵੀ ਗੱਡੀ ਨਹੀਂ ਚੱਲੇਗੀ। ਲੋਕਾਂ ਨੇ ਬੱਸਾਂ ਦਾ ਰੁਖ ਕਰ ਲਿੱਤਾ, ਲੋਕ ਬੱਸਾਂ ਦੇ ਵਿੱਚ ਜਾਣਾ ਸ਼ੁਰੂ ਹੋ ਗਏ ਆ। ਬੱਸਾਂ ਦੇ ਵੱਲ ਦੇਖਦੇ ਪਏ ਕਿ ਸ਼ਾਇਦ ਅਸੀਂ ਆਪਣੇ ਆਪਣੇ ਟਿਕਾਣੇ ਦੇ ਉੱਤੇ, ਦੂਰ ਦਾ ਟਿਕਾਣਾ ਜਿਹੜਾ ਵਾ ਉਹ ਬੱਸ ਦੇ ਉੱਤੇ ਕਵਰ ਨਹੀਂ ਕੀਤਾ ਜਾਏਗਾ, ਪਰ ਜਿਹੜੇ ਲਾਗੇ ਲਾਗੇ ਆ, ਲੁਧਿਆਣਾ ਹੋ ਗਿਆ, ਚੰਡੀਗੜ੍ਹ, ਜਲੰਧਰ, ਇਹ ਜਿਹੜੇ ਇਲਾਕੇ ਦੇ ਵਿੱਚ ਬੱਸਾਂ ਦੇ ਉੱਤੇ ਸਫ਼ਰ ਕਰਕੇ ਲੋਕ ਆਪਣੇ ਆਪਣੇ ਟਿਕਾਣੇ ਦੇ ਉੱਤੇ ਜ਼ਰੂਰ ਪਹੁੰਚਣਗੇ। ਵੀਰ ਜੀ, ਕਿੱਥੋਂ ਆਏ ਹੋ, ਕਿੱਥੇ ਜਾਣਾ?
ਮੈਨੂੰ ਲੁਧਿਆਣਾ जाना है जी।
ਮਿਲ ਗਈ ਗੱਡੀ?
नहीं, अभी तो नहीं आई।
ਕੀ ਕਹਿੰਦੇ ਆ?
पता नहीं, कह रहे गड्डी है, दोपहर के बाद ही है।
4 ਵਜੇ ਤੋਂ ਬਾਅਦ।
हाँ जी, हाँ जी, हाँ जी।
ਪਹਿਲਾਂ ਸੋਚਿਆ ਸੀ ਕਿ ਇੰਨੀ ਦੇਰ ਘੱਟ ਹੋਏਗੀ? ਚੈੱਕ ਕਰਦੇ ਪਏ ਹੋ?
लगा तो नहीं, चेक तो कर रहा हूँ पर कोई गड्डी दिखा नहीं रही है। लगा नहीं था इतना इंतजार करना पड़ेगा।
ਦਿੱਕਤ ਹੋਤੀ ਹੈ ਐਸੇ?
5 घंटे हो गए बैठे हुए, सुबह से बैठा हूँ।
अच्छा, पता लगा भी क्यों बंद है?
ये तो नहीं बताया, करें कि बस कोई टेक्निकल इशू है, 1-2 घंटे बाद पता चल।
रेलवे ट्रैकों पर किसान बैठे हैं,
पता नहीं, मुझे नहीं पता क्योंकि मैं।
ਇਹ ਨਹੀਂ ਪਤਾ। ਚਲੋ, ਇਹਨਾਂ ਨੂੰ ਦੱਸਿਆ ਗਿਆ ਕਿ ਟੈਕਨੀਕਲ ਕੋਈ ਪ੍ਰੋਬਲਮ ਆ ਜਿਸ ਵਜ੍ਹਾ ਕਰਕੇ ਅਸੀਂ ਨਹੀਂ ਜਾ ਰਹੇ। ਆਪਾਂ ਕਿੱਥੇ ਜਾਣਾ?
मैं जाना था अम्बाले।
ਅੱਛਾ, ਕੀ ਮਿਲ ਗਈ ਗੱਡੀ?
गड्डी नहीं मिली, 4 बजे के बाद गया।
ਦਿੱਕਤ ਹੁੰਦੀ ਆ?
दिक्कत तो कोई नहीं है।
ਇੱਥੇ ਹੁਣ ਕਿੰਨੀ ਦੇਰ ਤੋਂ ਇੰਤਜ਼ਾਰ ਕਰਦੇ ਪਏ?
अमृतसर से आके दिक्कत होगी फिर तो गल ही।
ਉਹ ਤੇ ਗੱਲ ਕੋਈ ਨਹੀਂ ਹੈ, ਦਿੱਕਤ ਕੋਈ ਨਹੀਂ, ਪਰ ਜਾਣ ਵਾਸਤੇ ਦਿੱਕਤ ਹੁੰਦੀ।
<laughs> हाँ, ਜਾਣ ਵਾਸਤੇ ਦਿੱਕਤ ਹੋਗੀ।
ਤੇ ਜੇ ਬਾਈ ਦੇ ਵੇ ਨਾ ਗੱਡੀ ਜਾਵੇਗੀ ਤਾਂ ਫਿਰ ਬਸ
ਦੇਖਾਂਗੇ ਕੀ ਫੈਸਲਾ ਹੋਊਗਾ।
ਪਤਾ ਲੱਗਾ ਕਾਹਦੇ ਵਾਸਤੇ ਬੰਦ?
ਆਓ, ਕਿਸਾਨਾਂ ਕਰਕੇ।
ਕਿਸਾਨਾਂ ਕਰਕੇ ਵੀ ਤਾਂ ਪਤਾ ਵੀ ਇਹਨੂੰ।
ਅਸੀਂ ਵੀ ਕਿਸਾਨ ਹੈਗੇ ਨਾ।
ਅੱਛਾ, ਬਿਲਕੁਲ, ਤੁਸੀਂ ਵੀ ਕਿਸਾਨ ਜੇ ਫਿਰ ਤੇ ਜਾਇਜ਼ ਵਾ ਹੈ ਨਾ ਤੁਹਾਡੇ ਹਿਸਾਬ ਨਾਲ?
ਹਾਂ, ਜਾਇਜ਼ ਹੈ, ਜਾਇਜ਼ ਹੈ।
ਜਾਇਜ਼ ਹੈ।
ਹਾਂਜੀ,
ਤਾਂ ਬਿਲਕੁਲ Daily Post Punjabi ਦੇ ਉੱਤੇ ਤੁਸੀਂ ਦੇਖਦੇ ਜੇ ਟੀਵੀ ਐ ਵਾ।
ਕੋਈ ਠੀਕ ਠੀਕ ਹੈ ਜੀ।
ਤਾਂ ਬਿਲਕੁਲ ਤੁਸੀਂ ਦੱਸਦੇ ਪਏ ਕਿ ਟੀਵੀ ਕਿਹੜਾ। ਤਾਂ ਇੱਕ ਵਾਰ ਇੱਧਰ ਝਾਕ ਮਾਰ ਰਹੇ ਹੋ, ਦੇਖੋ ਖਾਲੀ ਪਿਆ ਰੇਲਵੇ ਸਟੇਸ਼ਨ, ਖਾਲੀ ਪਿਆ। ਕੁਝ ਲੋਕ ਜਿਹੜੇ ਇੱਥੇ ਪਹੁੰਚੇ ਨੇ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਫਿਲਹਾਲ ਦੀ ਘੜੀ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਪਏ ਹਾਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਇਸ ਕਰਕੇ ਨਹੀਂ ਪਹੁੰਚੇ ਕਿਉਂਕਿ ਉਹਨਾਂ ਨੂੰ ਪਹਿਲਾਂ ਤੋਂ ਜਦੋਂ ਇੱਥੇ ਪਹੁੰਚਦੇ ਆ ਸਵੇਰ ਤੋਂ ਹੀ, ਤਾਂ ਉਦੋਂ ਤੋਂ ਹੀ ਕਹਿਣਾ ਸ਼ੁਰੂ ਕਰ ਦਿੱਤਾ ਗਿਆ ਕਿ 4 ਵਜੇ ਤੋਂ ਬਾਅਦ ਇੱਥੇ ਪਹੁੰਚਿਆ ਜਾਵੇ ਤਾਂ ਉਦੋਂ ਹੀ ਤੁਹਾਨੂੰ ਟ੍ਰੇਨ ਜਿਹੜੀ ਇੱਥੋਂ ਚੱਲਦੀ ਨਜ਼ਰ ਆਏਗੀ, ਜਿਸ ਵਜ੍ਹਾ ਕਰਕੇ ਲੋਕ ਬੱਸਾਂ ਦਾ ਰੁਖ ਕਰਦੇ ਪਏ ਨੇ। ਲੋਕ ਜਿਹੜੇ 100-150 ਕਿਲੋਮੀਟਰ ਦੇ ਏਰੀਏ ਵਿੱਚ ਜਾਣਾ ਜਿਨ੍ਹਾਂ ਲੋਕਾਂ ਨੇ, ਉਹ ਬੱਸਾਂ ਦੇ ਵਿੱਚ ਬਾਏ ਰੋਡ ਜਿਹੜਾ ਵਾ ਕਿਤੇ ਨਾ ਕਿਤੇ ਆਪਣੇ ਆਪਣੇ ਘਰਾਂ ਨੂੰ ਜਾਂ ਫਿਰ ਆਪਣੇ ਕਾਰੋਬਾਰ ਨੂੰ ਜਾਂਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ। ਰੇਲਵੇ ਸਟੇਸ਼ਨ ਦੇ ਉੱਤੇ ਜੇਕਰ ਅਸੀਂ ਰੈਸਟੋਰੈਂਟ ਕੰਟੀਨਾਂ ਦੀ ਗੱਲ ਕਰੀਏ ਤਾਂ ਉਹ ਵੀ ਬਿਲਕੁਲ ਖਾਲੀ ਨਜ਼ਰ ਆ ਰਹੇ ਨੇ। ਦੇਖਦੇ ਹਾਂ ਕਿ ਹੁਣ ਸਰਕਾਰ ਅਗਲਾ ਕਦਮ ਕੀ ਚੁੱਕਦੀ ਹੈ। ਕਿਸਾਨ ਰੇਲਵੇ ਟਰੈਕਾਂ ਦੇ ਉੱਤੇ ਅੱਜ 12 ਤੋਂ 4 ਬੈਠੇ ਨੇ, ਕੀ ਉਹ ਟਾਈਮ ਵਧਾਉਂਦੇ ਨੇ ਜਾਂ ਫਿਰ ਕਿਸ ਤਰੀਕੇ ਨਾਲ ਕਰਦੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Amritsar.